ਕੇਂਦਰ ਸਰਕਾਰ ਦੇ ਖਿਲਾਫ ਕੀ ਮੁੱਦਾ?
ਅੱਜ ਜਿਹੜਾ ਨਰਿੰਦਰ ਮੋਦੀ, ਅਮਿਤ ਸ਼ਾਹ ਜੀ ਦਾ ਪੁਤਲਾ ਫੂਕਣ ਜਾ ਰਹੇ ਹਾਂ ਅਸੀਂ ਤਰਨਤਾਰਨ ਜ਼ਿਲ੍ਹੇ ਵੱਲੋਂ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ। ਇਹ ਜਿਹੜਾ ਅਮਿਤ ਸ਼ਾਹ ਨੇ ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਬਾਰੇ ਪਵਿੱਤਰ ਸੰਸਦ ਦੇ ਵਿੱਚ ਇਤਰਾਜ਼ਯੋਗ ਸ਼ਬਦ ਬੋਲੇ ਆ, ਉਹਨਾਂ ਦੇ ਕਰਕੇ ਆ ਇਹ ਅਮਿਤ ਸ਼ਾਹ ਜੀ ਨੂੰ ਇਹਨਾਂ ਸ਼ਬਦਾਂ ਤੇ ਤੁਰੰਤ ਮਾਫੀ ਮੰਗਣੀ ਚਾਹੀਦੀ ਹੈ ਤੇ ਕੇਂਦਰ ਸਰਕਾਰ ਨੂੰ, ਅਮਿਤ ਸ਼ਾਹ ਨੂੰ ਤੁਰੰਤ ਕੈਬਨਿਟ ਦੇ ਵਿੱਚੋਂ ਬਾਹਰ ਕਰਨਾ ਚਾਹੀਦਾ। ਵੇਖੋ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਉਹ ਪਾਵਨ ਪਵਿੱਤਰ ਇਨਸਾਨ ਸਨ ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ ਤੇ ਜਿਹੜੇ ਅਸੀਂ ਅੱਜ ਅਹੁਦਿਆਂ ਤੇ ਬੈਠੇ ਆ, ਭਾਵੇਂ ਕੋਈ ਪ੍ਰਧਾਨ ਮੰਤਰੀ ਆ, ਭਾਵੇਂ ਕੋਈ ਰਾਸ਼ਟਰਪਤੀ ਆ, ਭਾਵੇਂ ਮੁੱਖ ਮੰਤਰੀ ਆ, ਕੋਈ ਮੰਤਰੀ ਆ ਜਾਂ ਕੋਈ ਐਮਐਲਏ, ਸਰਪੰਚ, ਚੇਅਰਮੈਨ ਆ, ਉਹ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਲਿਖੇ ਸੰਵਿਧਾਨ ਕਰਕੇ ਹੀ ਅਸੀਂ ਸਾਰੇ ਬੈਠੇ ਆ। ਤੇ ਜਿਨ੍ਹਾਂ ਲੋਕਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ, ਭਾਰਤ ਨੂੰ ਆਜ਼ਾਦ ਕਰਾਇਆ, ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਣਦੇ ਪਏ ਆ। ਅੱਜ ਅਸੀਂ ਤਾਕਤ ਦੇ ਵਿੱਚ ਆ ਕੇ, ਰਾਜ ਦੇ ਵਿੱਚ ਆ ਕੇ ਉਹਨਾਂ ਜਿਹੜੇ ਸਾਡੇ ਅਮਰ ਰਹਿਣ ਵਾਲੇ ਇਨਸਾਨ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਦੀ ਦਿੱਤੀ ਰੋਟੀ ਅੱਜ ਅਸੀਂ ਖਾਂਦੇ ਪਏ ਆ, ਜਿਨ੍ਹਾਂ ਦੇ ਬਣਾਏ ਕਾਨੂੰਨ ਦਾ ਕਰਕੇ ਅਸੀਂ ਇੱਥੇ ਆਜ਼ਾਦੀ ਦੀ ਫਿਜ਼ਾ ਦਾ ਆਨੰਦ ਮਾਣਦੇ ਪਏ ਆ, ਉਹਨਾਂ ਬਾਰੇ ਜਿਹੜੇ ਗਲਤ ਲਫ਼ਜ਼ ਬੋਲੇ ਆ ਤੇ ਨਾਲ ਕਿਸਾਨੀ ਦੀ ਦੁਸ਼ਮਣ ਬੀਜੇਪੀ ਸਰਕਾਰ, ਜਗਜੀਤ ਸਿੰਘ ਡੱਲੇਵਾਲ ਜੀ ਕਿੰਨੇ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਆ, ਭੁੱਖ ਹੜਤਾਲ ਕੀਤੀ ਆ, ਅੱਜ ਮੈਨੂੰ ਲੱਗਦਾ ਬੇਹੋਸ਼ੀ ਦੀ ਹਾਲਤ ਦੇ ਵਿੱਚ ਉਹ ਪਏ ਨੇ। ਤੇ ਬੀਜੇਪੀ ਸਰਕਾਰ ਨੂੰ, ਨਰਿੰਦਰ ਮੋਦੀ ਨੂੰ, ਨਰਿੰਦਰ ਮੋਦੀ ਦੀ ਕੈਬਨਿਟ ਨੂੰ ਕਿਸਾਨਾਂ ਨਾਲ ਗੱਲ ਕਰਨੀ ਚਾਹੀਦੀ ਆ। ਜਿਹੜੇ ਤਿੰਨ ਕਾਲੇ ਕਾਨੂੰਨ ਇਹਨਾਂ ਨੇ ਰੱਦ ਕਰਨ ਨੂੰ ਮੰਨੇ ਸਨ ਤੇ ਮੰਨ ਕੇ ਫੇਰ ਮੁੱਕਰ ਗਏ ਆ, ਉਹਨਾਂ ਕਾਨੂੰਨਾਂ ਨੂੰ ਰੱਦ ਕਰਨਾ ਚਾਹੀਦਾ ਜਿਹੜੇ ਕਾਨੂੰਨ ਪੰਜਾਬ ਦੇ ਤੇ ਪੰਜਾਬ ਦੇ ਕਿਸਾਨਾਂ ਦੇ ਹੱਕ 'ਚ ਨਹੀਂ। ਜਿਨ੍ਹਾਂ ਕਿਸਾਨਾਂ ਲਈ ਇਹ ਕਹਿੰਦੇ ਆ ਫਾਇਦੇਮੰਦ ਨੇ ਕਾਨੂੰਨ, ਉਹਨਾਂ ਕਿਸਾਨਾਂ ਨੂੰ ਤੇ ਪੁੱਛਣ ਵੀ ਇਹ ਕਾਨੂੰਨ ਪੰਜਾਬ ਲਈ ਜਾਂ ਕਿਸਾਨਾਂ ਲਈ ਫਾਇਦੇਮੰਦ ਆ ਕਿ ਨੁਕਸਾਨਦੇਹ ਆ। ਜਿਹੜੀ ਚੀਜ਼ ਸਾਨੂੰ ਮਨਜ਼ੂਰ ਨਹੀਂ, ਧੱਕੇ ਨਾਲ ਸਾਡੇ ਤੇ ਥੋਪੀ ਜਾ ਰਹੀ ਆ। ਅਸੀਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੇ ਪੁੱਤ ਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਕੱਲੀ ਆਪਦੀ ਲੜਾਈ ਨਹੀਂ, ਪੂਰੇ ਪੰਜਾਬ ਦੀ ਪੰਜਾਬੀਅਤ ਦੀ ਤੇ ਸਾਡੀ ਹੋਂਦ ਦੀ ਲੜਾਈ ਲੜ ਰਹੇ ਆ। ਅਸੀਂ ਕਿਸਾਨਾਂ ਦੇ ਨਾਲ ਆ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਆ। ਇਹ ਮੋਦੀ ਸਰਕਾਰ ਨੂੰ ਫੇਰ ਝੁਕਣਾ ਪੈਣਾ, ਜਿਵੇਂ ਅੱਜ ਤੋਂ ਕੁਝ ਸਾਲ ਪਹਿਲਾਂ ਮੋਦੀ ਸਰਕਾਰ ਨੂੰ ਝੁਕਣਾ ਪਿਆ ਜਦੋਂ ਦਿੱਲੀ ਦੀਆਂ ਬਰੂਹਾਂ ਤੇ ਸਾਨੂੰ ਸਾਲ ਤੋਂ ਵੱਧ ਸਮਾਂ ਉੱਥੇ ਬਹਾਇਆ। ਹੁਣ ਫੇਰ ਮੋਦੀ ਸਰਕਾਰ ਨੂੰ ਝੁਕਣਾ ਪੈਣਾ।
ਅੱਜ ਸਾਡੀ ਸਮੁੱਚੀ ਲੀਡਰਸ਼ਿਪ ਪੂਰੇ ਇੰਡੀਆ ਦੀ, ਆਮ ਆਦਮੀ ਪਾਰਟੀ ਦੀ, ਪੂਰੇ ਪੰਜਾਬ ਦੀ, ਪੂਰੇ ਪੰਜਾਬ ਭਰ ਦੇ ਵਿੱਚ, ਇੰਡੀਆ ਦੇ ਵਿੱਚ ਅਸੀਂ ਇਹ ਜਿਹੜਾ ਅਮਿਤ ਸ਼ਾਹ ਦੇ ਜਿਹੜੇ ਬਾਬਾ ਜੀ ਨੂੰ ਬੋਲ ਜਿਹੜੇ ਮਾੜੇ ਬੋਲੇ ਗਏ ਨੇ, ਉਹਦਾ ਅਸੀਂ ਵਿਰੋਧ ਕਰ ਰਹੇ ਹਾਂ ਕਰਕੇ ਤੇ ਅੱਜ ਉਹ ਜਿਹੜੀ ਮੋਦੀ ਸਰਕਾਰ ਆ, ਉਹਨੂੰ ਕਰਾਰਾ ਜਵਾਬ ਦੇਵਾਂਗੇ। ਇਹਦੀ ਜਿਹੜੀ ਅਗਵਾਈ ਆ ਸਾਰੀ, ਉਹ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਕਰ ਰਹੇ ਨੇ। ਅਸੀਂ ਸਖਤ
ਦੇਸ਼ ਆ ਇਹ ਭਾਰਤ ਦੇਸ਼, ਇਸ ਦਾ ਇੱਕ ਸਿਸਟਮ ਆ ਵੀ ਇਹਦੇ ਵਿੱਚ ਸਾਰੇ ਜਿਹੜੀ ਜਾਤਾਂ ਵਾ ਸਭ ਇਕੱਠੇ ਨੇ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰਾ ਭਾਈਚਾਰਾ ਇਕੱਤਰਤਾ ਵਾ। ਪਰ ਜਿਹੜੀ ਨੀਤੀ ਦੇ ਉੱਤੇ ਅਮਿਤ ਸ਼ਾਹ ਤੇ ਮੋਦੀ ਸਰਕਾਰ ਕੰਮ ਕਰ ਰਹੀ ਆ, ਉਹ ਬੜੀ ਘਟੀਆ ਨੀਤੀ ਆ। ਕੱਲ੍ਹ ਚੱਲਦੇ ਸੰਸਦ ਦੇ ਵਿੱਚ ਅਮਿਤ ਸ਼ਾਹ ਵੱਲੋਂ ਇਹ ਕਹਿਣਾ ਕਿ ਲੋਕ ਅੰਬੇਦਕਰ ਅੰਬੇਦਕਰ ਕਰਦੇ ਨੇ, ਜੇ ਇੰਨੀ ਵਾਰੀ ਰੱਬ ਦਾ ਨਾਂ ਲਿਆ ਹੁੰਦਾ ਤਾਂ ਰੱਬ ਮਿਲ ਜਾਣਾ ਸੀ। ਤੇ ਜੇ ਤੁਹਾਡੇ ਮੰਦਬੁੱਧੀ ਭਗਤਾਂ ਵਾਂਗੂ ਮੋਦੀ, ਹਰ ਹਰ ਮੋਦੀ, ਘਰ ਘਰ ਮੋਦੀ ਕਰੀਏ, ਫੇਰ ਅਸੀਂ ਚੰਗੇ ਆ? ਸੰਵਿਧਾਨ ਨਿਰਮਾਤਾ ਅੰਬੇਦਕਰ ਜੀ ਨੇ ਤਾਂ ਦੇਸ਼ ਵਾਸਤੇ ਕੰਮ ਕੀਤਾ, ਉਹਨਾਂ ਨੇ ਤਾਂ ਇੱਕ ਸਿਸਟਮ ਬਣਾਇਆ ਦੇਸ਼ ਦਾ ਜਿਹਦੀ ਮਿਸਾਲ ਪੂਰਾ ਵਰਲਡ ਦਿੰਦਾ ਵਾ, ਤੇ ਉਹਨਾਂ ਦੀ ਗੱਲ ਕਰ ਰਹੇ ਨੇ ਇਹ ਮੰਦਬੁੱਧੀ ਲੋਕ। ਮੈਂ ਤਾਂ ਅਮਿਤ ਸ਼ਾਹ ਵਰਗੇ ਜਿਹੜੇ ਕੀ ਕਹਿੰਦੇ ਆ ਆਪਣੇ ਭਗੌੜੇ, ਜਿਨ੍ਹਾਂ ਨੂੰ ਇਹ ਗ੍ਰਹਿ ਮੰਤਰੀ ਲਾ ਕੇ ਬੈਠੇ ਨੇ, ਇਹੋ ਜਿਹੇ ਬੰਦਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ ਬੋਲ ਕੀ ਰਹੇ ਹਾਂ, ਅਸੀਂ ਕਿਹਦੇ ਬਾਰੇ ਗੱਲ ਕਰ ਰਹੇ ਹਾਂ। ਅੱਜ ਤਾਂ ਇਹਨਾਂ ਨੇ ਅੰਬੇਦਕਰ ਜੀ ਦੀ ਗੱਲ ਕੀਤੀ ਹੈ, ਬੜੀ ਵਾਰ ਗੁਰੂਆਂ ਪੀਰਾਂ ਬਾਰੇ ਵੀ ਇਹ ਮਾੜਾ ਚੰਗਾ ਬੋਲ ਜਾਂਦੇ ਨੇ। ਇਹਨਾਂ ਨੂੰ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ ਕਿ ਇਹ ਦੇਸ਼ ਸਾਰੇ ਧਰਮਾਂ ਦਾ ਸਾਂਝਾ ਦੇਸ਼ ਆ। ਇੱਥੇ ਸਾਂਝੀਵਾਲਤਾ ਦੀ ਗੱਲ ਕੀਤੀ ਜਾ ਸਕਦੀ ਆ, ਇੱਥੇ ਹਮੇਸ਼ਾ ਹੀ ਇਕੱਤਰਤਾ ਦੀ ਗੱਲ ਕੀਤੀ ਆ। ਇਹ ਪਾੜੂ ਨੀਤੀ ਛੱਡ ਕੇ ਦੇਸ਼ ਨੂੰ, ਭਾਰਤ ਦੇਸ਼ ਨੂੰ ਅੱਗੇ ਵਧਾਉਣ ਲਈ ਚੰਗੀ ਸੋਚ ਬਣਾਉਣ ਤੇ ਭਾਰਤ ਦੇਸ਼ ਦੇ ਵਿਕਾਸ ਦੀ ਗੱਲ ਕਰਨ, ਨਾ ਕਿ ਕਿਸੇ ਦਾ ਵੀ ਨਾਂ ਲੈ ਕੇ ਆਪਣੇ ਆਪ ਨੂੰ ਚਮਕਾਉਣ ਦਾ ਜਿਹੜਾ ਇਹਨਾਂ ਦਾ ਜਰੀਆ ਵਾ, ਇਹ ਠੀਕ ਨਹੀਂ ਗਾ। ਅਸੀਂ ਇਸ ਦੀ ਨਿਖੇਧੀ ਕਰਦੇ ਹਾਂ ਜੀ।
ਅੱਜ ਕੀ ਕਰ ਰਹੇ ਜੀ?
ਅੱਜ ਅਸੀਂ ਅਮਿਤ ਸ਼ਾਹ ਦਾ ਪੁਤਲਾ ਫੂਕਾਂਗੇ, ਸਰਕਾਰ ਨੂੰ ਦੱਸਾਂਗੇ ਨਾਲ ਮੋਦੀ ਸਾਹਿਬ ਦਾ ਵੀ ਮੋਦੀ ਸਾਹਿਬ, ਇਹ ਜਿਹੜੀਆਂ ਕਰਤੂਤਾਂ ਤੁਹਾਡੇ ਪਿਆਦੇ ਕਰ ਰਹੇ ਨੇ, ਭਾਵੇਂ ਉਹ ਕਿਸੇ ਵੀ ਅਹੁਦੇ ਤੇ ਬੈਠੇ ਨੇ, ਪਰ ਉਹਨਾਂ ਨੂੰ ਇਹ ਸੋਚ ਸਮਝ ਕੇ ਬੋਲਣ ਦੀ ਜਿਹੜੀ ਸਿੱਖਿਆ ਵਾ, ਉਹ ਦੇਣ ਦੀ ਲੋੜ ਆ। ਇਸ ਕਰਕੇ ਅਸੀਂ ਇਕੱਤਰ ਹੋਏ ਆ।